ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪਰਤਖ ਗੁਰੂ ਨਿਸਤਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਆਰੰਭ 'ਚ ਹੀ ਕਰ ਦਿਆ ਕਰੋ, ਕੋਈ ਮੁੱਲ ਨਹੀਂ ਲੱਗਦਾ। ਸਿਰਫ ਆਪ ਜੀ ਨੇ ਲਾਈਕ ਤੇ ਸ਼ੇਅਰ ਤੇ ਦਬਾਉਣਾ ਹੈ, ਉਂਗਲੀ ਦਬਾਣੀ ਹੈ, ਲਾਈਕ ਸ਼ੇਅਰ ਹੋ ਜਾਣਾ ਹੈ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਉਹਦੇ ਨਾਲ ਆਪ ਨੂੰ ਬਹੁਤ ਹੀ ਫਾਇਦਾ, ਪੂਰੇ ਚੈਨਲ ਦੀ ਪ੍ਰਾਪਤੀ ਹੋ ਜਾਣੀ ਹੈ। ਜਿੰਨੀਆਂ ਵੀ ਵੀਡੀਓ ਆਪ ਤੋਂ ਅੱਜ ਤੱਕ ਬਣੀਆਂ ਹਨ, ਸਭ ਵਿੱਚ ਸਭ ਪ੍ਰਾਪਤੀ ਹੋਣੀ ਹੈ। ਜਿੱਥੋਂ ਆਪ ਦਾ ਮਨ ਕਰੇ, ਉੱਥੋਂ ਆਪ ਸੁਣ ਸਕਦੇ ਹੋ। ਸੋ ਪਿਆਰੀ ਸਾਧ ਸੰਗਤ, ਬੇਨਤੀ ਪ੍ਰਵਾਨ ਕਰਨੀ। ਆਓ, ਭਾਈ ਅਜਬ ਤੇ ਅਜਾਇਬ ਸਾਹਿਬ ਜੀ ਨੇ ਸ੍ਰੀ ਅੰਮ੍ਰਿਤ ਸਰੋਵਰ ਦੀ ਸੇਵਾ ਸਮੇਂ ਡਰੂਲੀ ਭਾਈ ਦੇ ਰਹਿਣ ਵਾਲੇ ਦੋ ਸਿੱਖ ਭਾਈ ਅਜਬ ਤੇ ਅਜਾਇਬ ਬੜੇ ਪ੍ਰੇਮ ਨਾਲ ਸੇਵਾ ਕਰਦੇ। ਇਹਨਾਂ ਨੇ ਹੋਰ ਵੀ ਕਈ ਸਿੱਖਾਂ ਨੂੰ ਪ੍ਰੇਰ ਕੇ ਗੁਰੂ ਘਰ ਦੀ ਸੇਵਾ ਵਿੱਚ ਲਾ ਕੇ ਸਿੱਖੀ ਧਾਰਨ ਕਰਾਈ। ਬਾਹਰੋਂ ਸੰਗਤਾਂ ਪਾਸੋਂ ਮਾਇਆ ਇਕੱਠੀ ਕਰਕੇ ਵੀ ਗੁਰੂ ਜੀ ਦੀ ਸੇਵਾ ਵਿੱਚ ਦੇ ਦਿੰਦੇ। ਇਹਨਾਂ ਦੋਨਾਂ ਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਗੁਰੂ ਜੀ ਨੇ ਇਹਨਾਂ ਨੂੰ ਤਹਿਸੀਲ ਜੀਰਾ ਦੇ ਪਿੰਡ ਧਰਮਕੋਟ ਦੀ ਸਿੱਖੀ ਬਖਸ਼ੀ ਅਤੇ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਆਗਿਆ ਕੀਤੀ ਵੀ ਅੱਜ ਤੋਂ ਤੁਸੀਂ ਗੁਰੂ ਦਾ ਪ੍ਰਚਾਰ ਕਰਨਾ।
ਗੁਰੂ ਦੀ ਬਖਸ਼ੀ ਹੋਈ ਸੇਵਾ ਕਰਨੀ, ਗੁਰਮਤਿ ਦਾ ਪ੍ਰਚਾਰ ਕਰਨਾ। ਆਗਿਆ ਹੋ ਗਈ। ਇਸ ਤਰ੍ਹਾਂ ਇਹਨਾਂ ਨੇ ਆਪਣਾ ਜੀਵਨ ਸਫਲ ਕਰਕੇ ਬਹੁਤ ਉਪਮਾ ਪਾਈ। ਪਿਆਰੀ ਸਾਧ ਸੰਗਤ, ਬੜੀਆਂ ਵਡਿਆਈਆਂ ਮਿਲੀਆਂ ਇਹਨੂੰ ਲੋਕਾਂ ਪਾਸੋਂ। ਤੇ ਪੰਡਤ ਗੰਗਾ ਰਾਮ ਜੋ ਸਿੱਧੀਆਂ ਪ੍ਰਾਪਤ ਕਰਕੇ ਆਪਣੇ ਪਿੰਡ ਰਹਿੰਦਾ ਸੀ ਨਾ, ਉਸ ਦਾ ਇਸ਼ਨਾਨ ਪਾਣੀ ਆਦਿ ਦੀ ਸੇਵਾ ਬਠਿੰਡੇ ਨਗਰ ਦਾ ਰਹਿਣ ਵਾਲਾ ਭਾਈ ਸਿੱਧੀ ਚੰਦ ਬੜੇ ਪ੍ਰੇਮ ਨਾਲ ਕਰਦਾ ਸੀ। ਇੱਕ ਦਿਨ ਸੇਵਾ ਉੱਤੇ ਪ੍ਰਸੰਨ ਹੋ ਕੇ ਗੰਗਾ ਰਾਮ ਨੇ ਸਿੱਧੀ ਚੰਦ ਨੂੰ ਕਿਹਾ ਕਿ ਤੂੰ ਕਿਸ ਮਨੋਰਥ ਵਾਸਤੇ ਸੇਵਾ ਕਰਦਾ ਹੈ ਭਾਈ? ਜੋ ਇੱਛਾ ਹੈ ਮੰਗ ਲੈ। ਸਿੱਧੀ ਚੰਦ ਨੇ ਕਿਹਾ, ਮਹਾਰਾਜ, ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਪੰਡਤ ਗੰਗਾ ਰਾਮ ਨੇ ਕਿਹਾ ਕਿ ਗੁਰੂ ਘਰ ਜੀ ਦੀ ਕਿਰਪਾ ਨਾਲ ਤੇਰੇ ਘਰ ਬੜਾ ਭਗਤ ਪੁੱਤਰ ਪੈਦਾ ਹੋਵੇਗਾ, ਜੋ ਮਹਾਸ਼ਕਤੀਵਾਨ ਤੇ ਪਰਉਪਕਾਰੀ ਹੋਵੇਗਾ। ਇਸ ਲੜਕੇ ਦੇ ਸਿਰ ਉੱਤੇ ਜਨਮ ਸਮੇਂ ਹੀ ਚਿੱਟੇ ਵਾਲਾਂ ਦੀ ਇੱਕ ਚੋਟੀ ਸਵਾ ਗਿੱਠੀ ਲੰਮੀ ਹੋਵੇਗੀ। ਇਹ ਵਰ ਲੈ ਕੇ ਸਿੱਧੀ ਚੰਦ ਬੜਾ ਪ੍ਰਸੰਨ ਹੋਇਆ। ਜਦ ਸਮਾਂ ਪਾ ਕੇ ਉਸਨੇ ਘਰ ਅਜਿਹਾ ਪੁੱਤਰ ਹੋਇਆ ਤਾਂ ਪੰਡਤ ਗੰਗਾ ਰਾਮ ਨੇ ਉਸ ਦਾ ਨਾਮ ਮੂਲ ਚੰਦ ਰੱਖਿਆ। ਇਹ ਮੂਲ ਚੰਦ ਬੜੀ ਕਰਨੀ ਵਾਲਾ ਹੋਇਆ, ਜਿਸ ਨੂੰ ਬੜੇ ਸਿੱਧ ਪੁਰਸ਼ ਵੀ ਮੰਨਦੇ ਸਨ। ਪਟਿਆਲੇ ਰਾਜ ਦੇ ਸੁਨਾਮ ਨਗਰ ਵਿੱਚ ਇਸ ਦੇ ਸਥਾਨ ਨੂੰ ਲੋਕ ਅੱਜ ਤੱਕ ਵੀ ਮੰਨਦੇ ਹਨ। ਹਰਿਮੰਦਰ ਦੀ ਉਸਾਰੀ ਜਦੋਂ ਸਰੋਵਰ ਦੀ ਕਾਰ ਸੇਵਾ ਸੰਪੂਰਨ ਹੋ ਗਈ ਨਾ ਪਿਆਰੀ ਸਾਧ ਸੰਗਤ, ਤਾਂ ਗੁਰੂ ਜੀ ਨੇ ਭਾਈ ਬੁੱਢਾ, ਭਾਈ ਗੁਰਦਾਸ, ਭਗਤੂ, ਬਹਿਲੋ ਆਦਿ ਨਾਲ ਸਲਾਹ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਰੋਵਰ ਦੇ ਵਿਚਕਾਰ ਹਰਿਮੰਦਰ ਦਾ ਨੀਂਹ ਰੱਖਣ ਵਾਸਤੇ ਭਾਈ ਬੁੱਢਾ ਜੀ ਤੋਂ ਚਾਰ ਗੁਰੂ ਸਾਹਿਬਾਂ ਦਾ ਨਾਮ ਲੈ ਕੇ ਅਰਦਾਸ ਕਰਾਈ।
ਅਤੇ ਫਿਰ ਆਪਣੇ ਕਰ ਕਮਲਾਂ ਨਾਲ ਇੱਕ ਇੱਟ ਫੜ ਕੇ ਨੀਂਹ ਰੱਖ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ ਦੀ ਆਗਿਆ ਦਿੱਤੀ। ਉਪਰੰਤ ਸਾਰੇ ਲੋਕ ਬੜੇ ਉਤਸ਼ਾਹ ਨਾਲ ਸੇਵਾ 'ਚ ਲੱਗ ਗਏ। ਜਦ ਬੇਅੰਤ ਸਿੱਖ ਕਾਰ ਸੇਵਾ ਕਰ ਰਹੇ ਸਨ ਤਾਂ ਉਸ ਸਮੇਂ ਗੁਰੂ ਜੀ ਦੁੱਖ ਭੰਜਨੀ ਬੇਰੀ ਦੇ ਲਾਗੇ 68 ਤੀਰਥ ਦੇ ਸਥਾਨ ਤੇ ਬੈਠੇ ਕਾਰ ਸੇਵਾ ਵੇਖ ਰਹੇ ਸਨ। ਕਾਰ ਸੇਵਾ ਵੇਖ ਰਹੇ ਸਨ ਤੇ ਜਦੋਂ ਦੇਵੀ ਦੇਵਤਿਆਂ ਨੇ ਆ ਕੇ ਉੱਥੇ ਸੇਵਾ ਕੀਤੀ, ਮਨੁੱਖ ਦੇ ਰੂਪ ਧਾਰ ਕੇ ਤੇ ਦੇਵੀ ਦੇਵਤਿਆਂ ਨੇ ਆ ਕੇ ਸੇਵਾ ਕਰਨ ਆਉਣ ਲੱਗੇ ਤੇ ਕੋਈ ਦੇਵਤਾ ਮਿੱਟੀ ਦੀਆਂ ਟੋਕਰੀਆਂ ਭਰੀ ਜਾਵੇ, ਕੋਈ ਚੁੱਕੀ ਜਾਵੇ ਤੇ ਟੋਕਰੀ ਉਹਨਾਂ ਦੇ ਸਿਰ ਤੋਂ ਇੱਕ ਗਿੱਠ ਉੱਪਰ ਉੱਚੀ ਜਾਂਦੀ ਵੇਖ ਕੇ ਸਿੱਖਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਇੱਕ ਨਵੇਂ ਹੀ ਰੰਗ ਰੂਪ ਦਾ ਪੁਰਸ਼ ਜਿਸ ਦੇ ਸਿਰ ਉੱਤੇ ਮਿੱਟੀ ਦੀ ਟੋਕਰੀ ਗਿੱਠ ਭਰ ਉੱਚੀ ਝੱਲਦੀ ਰਹਿੰਦੀ ਹੈ, ਉਸ ਦੇ ਸਾਥੀ ਅਤੇ ਉਹ ਬੜੇ ਬੜੇ ਹੀ ਫੁਰਤੀ ਨਾਲ ਭੱਜ ਭੱਜ ਕੇ ਉਤਸ਼ਾਹ ਨਾਲ ਕਾਰ ਸੇਵਾ ਕਰ ਰਹੇ ਹਨ। ਗੁਰੂ ਜੀ ਨੇ ਸਿੱਖਾਂ ਪਾਸੋਂ ਇਹ ਵਾਰਤਾ ਸੁਣ ਕੇ ਜਦ ਆਪ ਆਣ ਕੇ ਉਹਨਾਂ ਦੇ ਦਰਸ਼ਨ ਕੀਤੇ ਤਾਂ ਆਪ ਜੀ ਨੇ ਭਗਵਾਨ ਸਨਮੁਖ ਹੋ ਕੇ ਉਚਾਰਨ ਕੀਤਾ। ਸੂਹੀ ਮਹੱਲਾ ਪੰਜਵਾਂ ਦੇ ਵਿੱਚ ਮਹਾਰਾਜ ਬੜਾ ਸੁੰਦਰ ਫਰਮਾਨ ਕਰਦੇ ਨੇ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ, ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ, ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚਿਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਆਪਣੀ ਇਹ ਮਹਿਮਾ ਸੁਣ ਕੇ ਜੋ ਪਰਮੇਸ਼ਰ ਆਇਆ ਸੀ, ਆਪਣੀ ਮਹਿਮਾ ਸੁਣ ਕੇ ਅਸ਼ੀਰਵਾਦ ਦਿੱਤੀ ਕਿ ਇਹ ਮੇਰਾ ਸਭ ਤੋਂ ਸ੍ਰੇਸ਼ਟ ਮੰਦਰ ਹੋਵੇਗਾ, ਇੱਥੇ ਸਦਾ ਹੀ ਮੇਰੇ ਨਾਮ ਦਾ ਕੀਰਤਨ, ਭਜਨ ਬੰਦਗੀ ਚੱਲਦਾ ਰਹੇਗਾ। ਇਸ ਤਰ੍ਹਾਂ ਦੇ ਵਰਦਾਨ ਦੇ ਕੇ, ਬਚਨ ਕਰਕੇ ਪਰਮੇਸ਼ਰ ਅੰਤਰ ਧਿਆਨ ਹੋ ਗਏ। ਸੋ ਅੱਜ ਦੀ ਕਥਾ ਇੱਥੇ ਤੱਕ ਹੀ ਹੈ, ਪਿਆਰੀ ਸਾਧ ਸੰਗਤ। ਕੱਲ੍ਹ ਰੋਜ਼ ਤਰਨ ਤਾਰਨ ਸਰੋਵਰ ਦੀ ਗੱਲ ਹੋਏਗੀ। ਸੋ ਆਓ ਫਤਿਹ ਗਜਾਈਏ, ਸਬਸਕ੍ਰਾਈਬ ਕਰੀਏ, ਸ਼ੇਅਰ ਤੇ ਲਾਈਕ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।